ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ ਬਾਤਾਂ ਚਾਨਣੀਆਂ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਜਸਵਿੰਦਰ ਸਿੰਘ ਝਬਾਲ ਦੀ ਕਵਿਤਾ ਮਿੰਨਤ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਦੇਖਦੇ ਹਾਂ ਉਹ ਕਿਹਨਾਂ ਦੀਆਂ ਮਿੰਨਤਾਂ ਕਰ ਰਹੇ ਨੇ। ਉਹ ਬਾਰਸ਼ੋ ਮਾਲਕੋ ਗੱਭਰੂਓ ਦੇਸ਼ ਪੰਜਾਬ ਦਿਓ, ਰਾਖਿਓ ਮਹਿਕਾਂ ਵੰਡਦੇ ਸੋਹਣੇ ਗੁਲਾਬ ਦਿਓ। ਘੜੀ ਫੈਸਲੇ ਦੀ ਏ, ਸੋਚਣ ਦੀ ਨਹੀਂ ਪੰਜਾਬੀਓ, ਪਾਤਰੋ ਊਧਮ ਸਰਾਭੇ ਭਗਤ ਦੇ ਵੇਖੇ ਖਾਬ ਦਿਓ। ਹਮਲਾ ਹੋ ਗਿਆ ਏ ਚੌਤਰਫਾ ਪੰਜਾਬ ਦੇਸ਼ ਉੱਤੇ, ਪਹਿਲਾ ਪੰਜਾਬੀ ਬੋਲੀ ਤੇ ਦੂਜਾ ਤੁਹਾਡੇ ਵੇਸ਼ ਉੱਤੇ। ਭੁੱਖੇ ਭਾਰਤ ਦਾ ਢਿੱਡ ਭਰਿਆ ਜਿਸ ਕਿਸਾਨ ਨੇ, ਮਾਰਨ ਲੱਗੇ ਨੇ ਹਾਕਮ ਬਣ ਕਾਰੋਬਾਰੀਆਂ ਦੇ ਬੁੱਤੇ। ਖੋਹਣ ਲਈ ਤਿਆਰ ਨੇ ਪੰਜਾਬ ਦੇ ਪਾਣੀਆਂ ਨੂੰ, ਇਹਨਾਂ ਮਾਰ ਦੇਣਾ ਪਾ ਕੇਸ ਝੂਠੇ ਤੁਹਾਡੇ ਹਾਣੀਆਂ ਨੂੰ। ਬਚੇ ਖੁਚੇ ਰੁੜ੍ਹੀ ਜਾਂਦੇ ਨਸ਼ੇ ਦੇ ਵਗਦੇ ਦਰਿਆ ਵਿੱਚ, ਡੇਰੇਵਾਦ ਦੀ ਸਿਉਂਕ ਲਗਾ ਦਿੱਤੀ ਗੁਰੂਆਂ ਦੀ ਬਾਣੀ ਨੂੰ। ਗਾਇਕਾਂ ਪਿੱਛੇ ਲੱਗ ਕਿਉਂ ਭਟਕ ਗਏ, ਜਰਾ ਹੋਸ਼ ਕਰੋ। ਸ਼ਰਾਬੀ ਬੈਲੀ ਬਦਮਾਸ਼ ਕਹਿਣ ਵਾਲਿਆਂ ਦਾ ਰੋਸ ਕਰੋ। ਜਰਾ ਬਾਹਰ ਨਿਕਲੋ ਨੈੱਟ ਪੈਕਾਂ ਦੀ ਮਿੱਠੀ ਦਲਦਲ ਚੋਂ, ਲੋਕ ਹੱਕਾਂ ਖਾਤਰ ਲੜਨ ਵਾਲਿਆਂ ਨਾਲ ਰਲ ਜੋਸ਼ ਭਰੋ। ਬਹੁਤੀ ਆਸ ਨਾ ਰੱਖਿਓ ਇਹਨਾਂ ਦਿੱਲੀ ਦੇ ਵਫਾਦਾਰਾਂ ਤੋਂ, ਲੋਕਤੰਤਰ ਦੇ ਮੁਖੌਟੇ 'ਚ ਲੁਕੀਆਂ ਲੋਕ ਮਾਰੂ ਸਰਕਾਰਾਂ ਤੋਂ। ਪੰਜਾਬ ਪੰਜਾਬੀ ਦਾ ਰੌਲਾ ਪਾਉਣ ਹਾਕਮ ਸਿਰਫ ਵੋਟਾਂ ਲਈ, ਉਂਝ ਰਤਾ ਨਾ ਵਾਕਫ ਇਹ ਪੰਜਾਬ ਪੰਜਾਬੀ ਦੇ ਸਰੋਕਾਰਾਂ ਤੋਂ। ਮਿੰਨਤਾਂ ਕਰੇ ਝਬਾਲ ਕਿ ਮਾਨ ਮੱਤੇ ਇਤਿਹਾਸ ਨੂੰ ਮੁੜ ਪੜ੍ਹੀਏ, ਅੰਨ੍ਹੀ ਭਗਤੀ ਛੱਡ ਕੇ ਗਰੀਬ ਮਜ਼ਲੂਮਾਂ ਦੇ ਹੱਕ ਵਿੱਚ ਲੜੀਏ। ਮੋੜ ਦੇਈਏ ਮੂੰਹ ਜਿਵੇਂ ਮੋੜੇ ਸੀ ਮੀਰ ਮੀਨੂ ਤੇ ਅਬਦਾਲੀ ਦੇ, ਭੁੱਲ ਗਿਲੇ ਸ਼ਿਕਵੇ ਆਪਣਿਆਂ ਦੀ ਬਾਂਹ ਰੁੱਸ ਗਿਆਂ ਦੀ ਫੜੀਏ। ਸੋ ਜੇਕਰ ਤੁਹਾਨੂੰ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।